ਐਦਾਂ ਕੁਛ ਨਹੀਂ, ਭਾਵੇਂ ਆਰਾਮ ਨਾਲ ਗਾਈਂ ਇੱਕ ਦੋ ਤਿੰਨ ਹੋਣ ਤੋਂ ਬਾਅਦ। ਇਹ ਕਿਹੜਾ ਸ਼ਾਟ ਆਪਾਂ ਪ੍ਰੋਫੈਸ਼ਨਲ ਲੈ ਰਹੇ ਹਾਂ।
ਅੱਛਾ, ਕਰਤਾ ਬੰਦ, ਠੀਕ ਹੈ।
ਹਾਂ, ਬੰਦ ਕਰਤਾ।
ਮੈਨੂੰ ਯਾਰ ਮੇਰੇ ਜਾਪਦੇ ਖੁਦਾ ਵਰਗੇ, ਮੈਨੂੰ ਯਾਰ ਮੇਰੇ ਜਾਪਦੇ ਖੁਦਾ ਵਰਗੇ, ਕਿਸੇ ਅੱਲਾ ਤੇ ਫਕੀਰ ਦੀ ਦੁਆ ਵਰਗੇ। ਮੈਨੂੰ ਯਾਰ ਮੇਰੇ ਜਾਪਦੇ ਖੁਦਾ ਵਰਗੇ। ਐਨੀ ਛੇਤੀ ਸਾਡੇ ਫੁੱਲ ਨਾ ਫਰੋਲੋ ਦੋਸਤੋ, ਫਰੋਲੋ ਦੋਸਤੋ। ਐਨੀ ਛੇਤੀ ਸਾਡੇ ਫੁੱਲ ਨਾ ਫਰੋਲੋ ਦੋਸਤੋ, ਫਰੋਲੋ ਦੋਸਤੋ। ਅਸੀਂ ਮੁਰਦੇ ਦੀ ਸੱਜਰੀ ਸਵਾਹ ਵਰਗੇ, ਅਸੀਂ ਮੁਰਦੇ ਦੀ ਸੱਜਰੀ ਸਵਾਹ ਵਰਗੇ, ਕਿਸੇ ਅੱਲਾ ਤੇ ਫਕੀਰ ਦੀ ਦੁਆ ਵਰਗੇ। ਮੈਨੂੰ ਯਾਰ ਮੇਰੇ ਜਾਪਦੇ ਖੁਦਾ ਵਰਗੇ। ਅਸੀਂ ਰੂੜੀਆਂ ਤੇ ਉੱਗੇ ਹੋਏ ਫੁੱਲ ਹੀ ਸਹੀ, ਫੁੱਲ ਹੀ ਸਹੀ। ਅਸੀਂ ਰੂੜੀਆਂ ਤੇ ਉੱਗੇ ਹੋਏ ਫੁੱਲ ਹੀ ਸਹੀ, ਫੁੱਲ ਹੀ ਸਹੀ। ਤੁਸੀਂ ਖਿੜੀ ਹੋਈ ਕੱਤੇ ਦੀ ਕਪਾਹ ਵਰਗੇ, ਤੁਸੀਂ ਖਿੜੀ ਹੋਈ ਕੱਤੇ ਦੀ ਕਪਾਹ ਵਰਗੇ, ਕਿਸੇ ਅੱਲਾ ਤੇ ਫਕੀਰ ਦੀ ਦੁਆ ਵਰਗੇ। ਮੈਨੂੰ ਯਾਰ ਮੇਰੇ ਜਾਪਦੇ ਖੁਦਾ ਵਰਗੇ। ਮਰ ਜਾਣਿਆ ਸੰਭਾਲੀਂ ਮਾਨਾ ਗੀਤ ਆਪਣੇ, ਗੀਤ ਆਪਣੇ। ਮਰ ਜਾਣਿਆ ਸੰਭਾਲੀਂ ਮਾਨਾ ਗੀਤ ਆਪਣੇ, ਗੀਤ ਆਪਣੇ। ਮਤੇ ਬਣ ਜਾਣ ਗੈਰਾਂ ਦੀ ਨਿਗਾਹ ਵਰਗੇ, ਮਤੇ ਬਣ ਜਾਣ ਗੈਰਾਂ ਦੀ ਨਿਗਾਹ ਵਰਗੇ, ਕਿਸੇ ਅੱਲਾ ਤੇ ਫਕੀਰ ਦੀ ਦੁਆ ਵਰਗੇ। ਮੈਨੂੰ ਯਾਰ ਮੇਰੇ ਜਾਪਦੇ ਖੁਦਾ ਵਰਗੇ, ਹਾਏ ਖੁਦਾ ਵਰਗੇ, ਹਾਏ ਖੁਦਾ।